ਜੀ ਮੇਰੇ ਵੀਰੋ, ਕੀ ਹਾਲ ਚਾਲ ਨੇ ਸਾਰੇ ਦੋਸਤਾਂ ਮਿੱਤਰਾਂ ਦੇ? ਘਰ ਪਰਿਵਾਰ ਸੈੱਟ ਨੇ, ਕਬੂਤਰ ਕਬਾਤਰ ਸੈੱਟ ਨੇ? ਲਓ ਜੀ, ਕਰਤੀ ਵਲੌਗ ਦੀ ਸਟਾਰਟਿੰਗ। ਕਿੰਨੇ ਕੁ ਟਾਈਮ ਬਾਅਦ?
ਮਹੀਨੇ ਡੇਢ ਮਹੀਨੇ ਬਾਅਦ।
ਮਹੀਨਾ ਡੇਢ ਮਹੀਨਾ, ਇਹ ਵੀ ਦੱਸਾਂਗੇ ਕੀ ਚੱਕਰ ਸੀ। ਤੇ ਬਾਕੀ ਅੱਜ ਖੁੱਡਿਆਂ ਨੂੰ ਕਰਾਂਗੇ ਰੰਗ। ਚੱਕ ਲਈ ਬਾਈਕ ਦੀ ਚਾਬੀ, ਬਾਈਕ ਹੈਗਾ ਗਦੇਲੇ ਦਾ ਮਿੱਤਰੋ। ਤੇ ਚੱਲਦੇ ਆਂ, ਰੰਗ ਰੁੰਗ ਲੈ ਕੇ ਆਨੇ ਆ ਤੇ ਫਿਰ ਕਰਦੇ ਆ ਤੁਹਾਡੇ ਨਾਲ ਸ਼ੇਅਰ। ਲਓ ਜੀ ਮਿੱਤਰੋ, ਪਹੁੰਚ ਗਏ ਆ ਜੀ ਤੇ ਰੰਗ ਲੈਣ। ਬਾਈ ਕਹਿੰਦਾ ਉੱਤੇ ਪਿਆ, ਮੈਂ ਕਿਹਾ ਚੱਲ ਦੇਖ ਆਨੇ ਆ। ਆ ਪਿਆ ਜੀ ਸਮੋਸ, ਕੀ ਨਾਮ ਸੀ? ਸਮੋਸਮ, ਪਤਾ ਨਹੀਂ ਔਸਮ ਲਾ ਲਓ, ਕਿਹੜਾ ਲਾ ਲਓ।
ਔਸਮ।
ਇੱਕ ਰੈੱਡ ਚਾਹੀਦਾ, ਇੱਕ ਵਾਈਟ ਚਾਹੀਦਾ। ਤੇ ਮੈਂ ਫੋਟੋ ਦਿਖਾ। ਹਾਂਜੀ ਮੇਰੇ ਮਿੱਤਰੋ, ਪਹੁੰਚ ਗਿਆ ਜੀ ਪਰਲੇ ਘਰੇ ਤੇ ਬੁਰਸ਼ ਲੈਣ ਆਏ ਸੀ, ਬੁਰਸ਼ ਪਏ ਨੇ ਤੇ ਰੰਗ ਰੁੰਗ ਤਾਂ ਘਰੇ ਤਾਰਤਾ ਸੀ ਤੇ ਆਪਣੀ ਕਾਰੀਗਰੀ ਦਿਖਾਉਂਦੇ ਆ।
ਆਹ ਦੇਖ ਆਪਣੀ
ਲਓ ਜੀ, ਆਪਾਂ ਜਾਲ ਟਕਿਆ ਹੋਇਆ, ਇਹ ਮਿਸਤਰੀ ਬੰਦੇ ਆ, ਇਹ ਬਣਾਇਆ ਨਹੀਂ ਸੀ।
ਇੱਥੇ ਬਹਿ ਜਾਣਗੇ। ਇਹ ਬਣਾਇਆ ਨਹੀਂ ਬਲੌਗ ਦੱਸਾਂ ਸੀ ਨਾ।
ਤੇ ਬੁਰਸ਼ ਬਰਸ਼ ਦੀ ਪਿਆ ਯਾਰ ਸਾਰਾ ਸੌਦਾ।
ਟੱਬ ਦੇ ਟੱਬ ਅੰਦਰ ਮੈਂ ਖਾਇਆ ਕਰੋ।
ਦੇਖ ਯਾਰ,
ਆ ਪਈ ਟੱਬ, ਆ ਪਈ ਚੱਲ ਭੂਆ ਇਹ ਵੀ
ਲਫਾ ਲਫਾਫੇ 'ਚ ਹੈ ਇੱਕ ਟੱਬ ਜਿਹੀ ਨੇ, ਇਹ 'ਚ ਹੀ ਨੇ। ਲਓ ਜੀ ਮਿੱਤਰੋ, ਦੋ ਛੋਟੇ ਬੁਰਸ਼ ਮਿਲਿਆ ਬਾਬੇ, ਵੱਡੇ ਤਾਂ ਮਿਲੇ ਨਹੀਂ ਤੇ ਘਰ ਦੇ ਬਾਹਰ ਜਾ ਰਿਹਾ, ਉਹ ਲੱਭ ਕੇ ਦੇਣਗੇ। ਤੇ ਐਨੇ ਮੈਂ ਕਹਿੰਦੇ ਨਾਲ ਕੰਮ ਚਲਾਈਏ, ਨਹੀਂ ਤਾਂ ਨਵੇਂ ਲਿਆਵਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਬਸ ਚੱਲਦੇ ਹੁਣ ਆਪਣੇ ਘਰੇ, ਦੂਜੇ ਘਰੇ ਉਹ ਵੀ ਆਪਣਾ ਹੀ ਹੈ। ਤੇ ਜਾਈ ਜਾਂਦੇ ਆ, ਫਿਰ ਕਰਦੇ ਆ ਤੁਹਾਡੇ ਨਾਲ ਸ਼ੇਅਰ ਰੰਗ ਕਿਵੇਂ ਬਣੂਗਾ ਕਿਵੇਂ ਨਹੀਂ। ਡਿਜ਼ਾਈਨ ਵੀ ਜਿਹੜਾ ਡਿਜ਼ਾਈਨ ਪਾਵਾਂਗੇ ਕਮੈਂਟ 'ਚ ਦੱਸਿਓ ਵੀ ਕੀ ਕਿਹਦਾ ਕਿਹੜੇ ਯੂਟਿਊਬਰ ਦਾ ਡਿਜ਼ਾਈਨ ਹੈ।
ਛਾਪ ਦੇਗਾ ਕਬੂਤਰ ਛਾਪ ਦੇਗਾ ਉੱਤੇ।
ਨਹੀਂ ਨਹੀਂ, ਕਬੂਤਰਾਂ ਦੀ ਕਾਰੀਗਰੀ ਬਾਕੀ ਨਹੀਂ ਜੀ। ਲਓ ਜੀ ਮਿੱਤਰੋ, ਲਿਆਏ ਜੀ ਸਾਰਾ ਸਮਾਨ ਉੱਤੇ ਤੇ ਇੱਕ ਗੱਟਾ ਚੋਪਰ ਲੈ ਕੇ ਆਈ ਜਾਂਦਾ ਤੇ ਇੱਕ ਮੈਂ ਚੱਕ ਲਿਆ ਸੀ ਬੁਰਸ਼ ਬਰਸ਼। ਤੇ ਕਈ ਦਿਨਾਂ ਬਾਅਦ ਆਪਣਾ ਸੈਟਅਪ ਦੇਖਣ ਨੂੰ ਮਿਲਿਆ ਤੁਹਾਨੂੰ। ਲਓ ਜੀ,
ਡਰੈਸ ਵੀ ਪਾਇਆ
ਤੇ ਡਰੈਸ ਚੇਂਜ ਕਰ ਰਿਹਾ ਚੋਬਰ ਤੇ ਮੈਂ ਵੀ ਕਰ ਰਿਹਾ। ਪੁਰਾਣੀ ਪੁਰਾਣੇ ਕੱਪੜੇ ਪਾਇਆ, ਬਸ ਕੈਪਰੀ ਪਾਏ, ਕੈਪਰੀ ਚੇਂਜ ਕਰੀ ਮੈਂ ਤਾਂ, ਇਹਦਾ ਸਾਰੀ ਡਰੈਸ ਚੇਂਜ ਕਰੀ ਖੜਾ ਪੁਰਾਣੇ ਆਪਣੇ ਮਿਸਤਰੀ ਵਾਲੀ। ਤੇ ਸਾਹ ਸਾਹ ਕੰਮ ਹੋ ਗਿਆ ਪੌੜੀਆਂ ਕਰਕੇ। ਤੇ ਬਾਕੀ ਕਈ ਦਿਨਾਂ ਬਾਅਦ ਸੈਟਅਪ ਦੇਖਣ ਨੂੰ ਮਿਲਿਆ। ਲਓ ਜੀ, ਕਰੋ ਦਰਸ਼ਨ। ਤੇ ਨਵੇਂ ਕਬੂਤਰ ਦਿਖਾਏ, ਵਲੋਗ ਪਾਏ ਸੀ ਕਿ ਨਹੀਂ ਪਾਇਆ ਸੀ ਉਹਦਾ ਪਤਾ ਨਹੀਂ, ਯਾਦ ਨਹੀਂ ਯਾਰ ਬਾਬਿਓ। ਤੇ ਵੈਸੇ ਹੁਣ ਰੰਗ ਰੁੰਗ ਘੋਲਦੇ ਆ, ਦੱਸਾਂਗੇ ਕਿਵੇਂ ਕਿਵੇਂ ਨਹੀਂ, ਬੱਠਲ ਚ ਘੋਲਾਂਗੇ ਤੇ ਭਾਣਾ ਦੇਖਦੇ ਆ, ਬੱਠਲ ਲੱਭਦੇ ਆ ਕਿਤੋਂ। ਜੀ ਮਿੱਤਰੋ, ਬੱਠਲ ਭਾਲ ਲਿਆ ਜੀ ਤੇ ਥੋੜਾ ਜਿਹਾ ਗੰਦਾ, ਚਲੋ ਉਹਦਾ ਨਿਸ਼ਾਨ ਥੱਲੇ ਆ, ਕੋਈ ਦਿੱਕਤ ਵਾਲੀ ਗੱਲ ਨਹੀਂ।
ਉਹ ਵੀ ਲਾਲ ਦਾ ਕੀ ਬਣਾਉਣਾ
ਲਓ ਜੀ, ਰੰਗ ਵਾਸਤੇ ਤਾਂ ਠੀਕ ਸਹੀ ਆ ਆਪਾਂ ਨੂੰ। ਤੇ ਪਹਿਲਾਂ ਆਲੀ ਕੰਧ ਸ਼ੁਰੂ ਕਰਾਂਗੇ ਤੇ ਆਹ ਰੰਗ ਵੱਜੂਗਾ ਬਾਬੇ, ਉਹ ਕੰਧਾਂ ਗਿੱਲੀਆਂ ਕਰਕੇ ਤੇ ਕੰਧਾਂ ਨੂੰ ਪਾਣੀ ਮਾਰਦੇ ਆ ਤੇ ਤੇ ਦੱਸਦੇ ਆ ਵੀ ਰੰਗ ਕਿਵੇਂ ਬਣੂਗਾ।
ਐ ਕਰ ਮੈਂ ਗੁੰਦਾ ਰੰਗ ਮਾਰ ਕੰਦਾ ਦੇ ਪਾਣੀ।
ਇਹ ਰੰਗ ਨਹੀਂ ਹੈਗਾ, ਪਹਿਲੀ ਗੱਲ ਤਾਂ ਇਹ ਹੈਗਾ ਸਮੋਸਨ, ਸਮੋਸਨ ਹੈ ਬਾਬੇ ਯਾਰ, ਮਿਸਤਰੀ ਬੰਦੇ ਤੋਂ ਪੁੱਛਣੇ ਕਿਸੇ ਤੋਂ, ਸਾਨੂੰ ਤਾਂ ਪਤਾ ਨਹੀਂ। ਤੇ ਦਸ ਕਿੱਲੇ ਤੇ ਫੈਵੀਕੋਲ ਆ ਗਈ ਬਾਬੇ, ਖੋਲ ਚੋਪਰਾ ਇਹਨੂੰ ਦਿਖਾਈ।
ਸਤਾਰਾਂ ਕਿਲੋ ਸੀ ਹਨਾ।
ਤੇ ਕਿੰਨੇ ਗਿਆਰਾਂ ਸੌ ਰੁਪਇਆ ਲੱਗ ਗਿਆ ਆਪਣਾ ਸਵੇਰੇ ਸਵੇਰੇ, ਗਿਆਰਾਂ ਨਾਲ ਹੀ।
ਉਹ ਕਹਿੰਦਾ ਵਾਪਸ ਦੇ ਜਿਓ, ਵਾਪਸ ਦੇ ਜਿਓ ਕਹਿੰਦਾ ਰੰਗ 'ਚ ਬਚਿਆ।
ਓਹੋ, ਕੀ ਕਹਿ ਗਿਆ ਜੀ? ਹੈਂ? ਹਾਂ, ਉਹ ਤਾਂ ਚੱਲ ਦੇਖ ਲਾਂ ਕੀ ਬਣਦਾ। ਤੇ
ਆ ਦੋ ਆਣੇ
ਤੇ ਫੈਵੀਕੋਲ ਦੇ ਦੋ ਪੈਕਟ ਦੇ ਤੇ, ਫੈਵੀਕੋਲ ਆਈ ਹੈ ਤੇ ਦਸ ਕਿਲੋ ਚ ਇੱਕ ਪੈਕਟ ਪਊਗਾ ਤੇ ਪਾਣੀ ਚ ਬਣੂਗਾ ਰੰਗ।
ਕਿਲੋ ਦਾ ਪੈਕਟ ਹੈ।
ਵੈਸੇ ਇਹ ਦਸ ਕਿਲੋ ਪਾ ਕੇ ਆ ਪਾ ਕੇ ਇੱਕ ਤੇ ਪਾਣੀ ਪਾ ਲਾਂਗੇ, ਜਿਵੇਂ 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 ਜਿੰਨਾ ਪਤਲਾ ਚਾਹੀਦਾ ਉਹਨਾਂ ਕਰਕੇ ਚਲਾ ਦਾਂਗੇ ਕੰਮ ਰੰਗੋ ਰੰਗ। ਤੇ ਪਾ ਦੇ ਚੋਬਰਾਂ ਫਿਰ। ਆ ਕੀ ਸਿਸਟਮ ਹੈ? ਐਂ ਐਂ ਕਰਦੇ, ਗੱਟਾ ਲਟਾ ਦੇ। ਇਹ ਕੀ ਕਰੀ ਜਾਂਦੇ? ਕਿਵੇਂ ਪਾਏਗਾ?
ਗੁੰਨਣਾ ਕਾ ਤੋਂ ਮੈਂ? ਅੱਛਾ ਆਖਿਆ ਵੀ ਗੁੰਨਣੀ ਗੁੰਨਣਾ
ਪਹਿਲਾਂ ਫੈਵੀਕਵਿਕ ਪਊਗੀ, ਫਿਰ ਪਊਗਾ ਪਾਣੀ।
ਰੋਕਦੀ ਮੈਨੂੰ
ਪਹਿਲਾਂ ਅੱਧਾ ਅੱਧਾ ਪਾ ਦੇ ਆਪਦੇ ਹਿਸਾਬ ਨਾਲ ਯਾਰ, ਗੱਟਾ ਨਾ ਸਾਰਾ ਨਾ ਪਾ ਦੀ, ਸਾਰਾ ਪੈ ਜੂ ਐਵੇਂ। ਵਿੱਚੋਂ ਹੱਥ ਪਾ ਲੈ ਹੁਣ,
ਨਹੀਂ ਕਰਨਾ ਸਮੈਲੀ ਵੇਖ ਚੜਦਾ ਤਾਂ
ਬਾਹਰ ਨਾ ਗੇਰਦੀ, ਬਾਹਰ ਨਾ ਗੇਰਦੀ।
ਕਟਾਵਾਂ ਕਿ ਪਾਵਾਂ?
ਪਾ ਦੇ, ਪਾ ਦੇ ਹੁਣ ਕਿੰਨਾ ਕਰੇਗਾ, ਬਾਕੀ ਅੰਦਰ ਲੈ ਲੈ। ਸਿੱਧਾ ਕਰ ਲੈ, ਸਿੱਧਾ ਕਰ ਲੈ। ਲੋ ਜੀ, ਕਰ ਕਰ ਲੈ, ਇੱਕ ਵਾਰੀ ਅੰਦਰ ਕਰ ਲੈ।
ਮਤਲਬ ਜ਼ਿਆਦਾ ਪਾਲਾ ਘੁਲਣਾ ਤਾਂ ਨਹੀਂ ਹਨਾ। ਇਹ ਤੇ ਰਹਿ ਗਿਆ ਸੱਤ ਕਿਲੋ ਰਹਿ ਗਿਆ, ਮੈਂ ਦਸ ਕੱਢਤਾ, ਦਸ ਕੱਢਤਾ ਸੱਤ
ਹੂੰ ਬਸ ਯਾਰ ਦਸ ਕਿਲੋ ਪਾ ਲਈ ਇੱਕ ਵਾਰੀ, ਦੇਖਦੇ ਹਾਂ ਕਿੰਨਾ ਕੁ ਪਾਇਆ ਕਿੰਨਾ ਜੀ। ਫੈਵੀਕੋਲ ਵਾਲਾ ਪੈਕਟ ਖੋਲ ਲਈਏ ਤੇ ਸਾਰੀ ਪਾ ਦੇ ਚੋਪਰਾ ਵਿੱਚ ਜੇ ਮਿਕਸ ਜੇ ਕਰਕੇ ਗੁੰਨਣਾ ਪਊਗਾ। ਤੇ ਇੱਕ ਵਾਰੀ ਐਂ ਪਾ ਦੇ ਨਾ ਸਾਈਡਾਂ ਸਾਈਡਾਂ 'ਚ।
ਵਿੱਚ ਪਾ ਦੇ।
ਪਾ ਦੇ, ਪਾ ਦੇ ਸਾਰੇ ਕਿੱਥੇ ਪਾ ਦੀ, ਵਿੱਚ ਪਾ ਕੇ ਸਾਰੇ ਕਿੱਥੇ ਪਾ ਦੇ, ਇੱਧਰ ਵੀ, ਇੱਧਰ ਵੀ ਸਾਈਡ 'ਚ, ਸਾ ਸਾਰੇ ਕਿੱਥੇ ਕਰਦੇ, ਸਾਈਡਾਂ 'ਚ, ਸਾਈਡਾਂ 'ਚ ਵੀ ਪਾ ਦੇ, ਸਾਈਡਾਂ 'ਚ
ਰਸਤੀ ਜੀ ਹੈ ਸਹੀ ਹੈ ਚ ਵਾਧੂ ਆਟੇ ਵਾਂਗੂ ਗੁੰਨਤੀ ਹੋ ਜਾਂਦਾ ਪਤਾ ਨਹੀਂ।
ਅੱਛੀ ਤਰ੍ਹਾਂ ਕਰਦੇ ਨਿਕਲ
ਪਹਿਲਾਂ ਤਾਂ ਪਾਣੀ ਪਾਣੀ ਆ ਟੱਪ ਗਿਆ ਕੱਲਾ, ਹੁਣ ਆਈ ਆ ਮੋਟੀ ਮੋਟੀ
ਐਂ ਹੀ ਹੁੰਦਾ। ਲੋ ਜੀ ਮੇਰੇ ਵੀਰੋਂ, ਰੰਗ ਘੋਲ ਲਿਆ ਜੀ, ਇਹ ਤਾਂ ਕਰਤਾ ਜਮਾ ਸੈੱਟ, ਸੈਟਿੰਗ ਵੈਟਿੰਗ ਕਰਤੀ।
ਐਸੀ ਲੋਕੀ ਰਾਤ
ਡਲੇ ਨੇ ਯਾਰ ਥੋੜੇ ਜਿਹੇ, ਪਤਾ ਨਹੀਂ ਕੀ ਦਿੱਕਤ ਹੈ। ਚੱਲਣ ਦੋ ਕੰਮ, ਰੰਗ ਰੰਗ ਕੁਛ ਨਹੀਂ ਹੁੰਦਾ। ਇਹ ਹਜੇ ਤਿਆਰ ਨਹੀਂ ਕਰਿਆ, ਹਜੇ ਤਿਆਰ ਕਰਿਆ। ਮੈਂ ਕਿਹਾ ਇਹ ਮਾਰ ਕੇ ਦੇਖੇ ਕੀ ਬਣਦਾ। ਤੇ ਕੰਧਾਂ ਕਰ ਲਈਆਂ ਗਿੱਲੀਆਂ ਆਪਣੀਆਂ, ਇੱਕ ਵਾਰੀ ਇਹ ਸਾਈਡ ਕਰੀਏ, ਇਹ ਨਹੀਂ ਕਰੀ। ਮੈਂ ਕਿਹਾ ਇਹ ਕਰ ਲੈਂਦੇ ਹਾਂ, ਫਿਰ ਇਹਨੇ ਸੁੱਕ ਜੂ, ਕੀ ਫਾਇਦਾ।
ਮਾਮਾ ਕੰਮ
ਤੇ ਲਿਆ ਬਾਲਟੀ ਚੱਕ ਲਿਆ ਤੇ ਮੈਂ ਕੂਲਰ ਇੱਧਰ ਨੂੰ ਕਰਕੇ ਲਾ ਦਿੰਦਾ ਤੇ ਗੀਤ ਲਾ ਦਾਂਗੇ ਆਪਣੇ, ਤੁਹਾਨੂੰ ਪਤਾ ਹੀ ਹੈ। ਲੋ ਜੀ, ਕਰਤਾ ਜੀ ਕੰਮ ਸ਼ੁਰੂ, ਵਾਹਿਗੁਰੂ ਦਾ ਨਾਮ ਲੈ ਕੇ, ਸਤਿਗੁਰੂ ਵਾਹਿਗੁਰੂ।
ਇਹ ਤੇ ਤਾਂ ਚਿੱਟਾ ਮਾਰਾਂਗੇ ਨਾ ਕਿ ਮਾਰਨਾ ਚਿੱਟਾ ਮਾਰਾਂਗੇ ਤਾਂ ਇਹ ਤੇ
ਓ ਕੀ ਇਹ ਤੇ ਨਾ ਮਾਰ, ਇੱਕ ਵਾਰੀ ਇੱਟਾਂ ਤੇ ਮਾਰੇ ਤੇ ਕੋਈ ਦਿੱਕਤ ਨਹੀਂ। ਉੱਤੋਂ ਕਰ ਦੇ ਹੁੰਦੇ ਸਟਾਰਟ, ਥੱਲੋਂ ਕਰਿਆ ਤੂੰ।
ਤੈਨੂੰ ਪਤਾ ਤਾਂ ਹੈਗਾ ਹੈ।
ਪੁੱਠੇ ਹੀ ਆ ਪਾ।
ਚੱਲ ਉੱਤੋਂ ਕਰ ਲੈਣਾ ਤੇਰੀ ਮੈਂ।
ਕੋਈ ਨਹੀਂ ਹੁੰਦਾ, ਚਲਾ ਦਾ ਹੁੰਦਾ ਓਏ।
ਇਹ ਕਾ ਹੋ ਗਿਆ ਕਰਤੀ ਕੋਈ ਹਾਂ
ਕੀ ਐਂ ਹੋਊਗਾ ਯਸ, ਚੱਲਣ ਦੇ ਹੁਣ ਜਿਵੇਂ ਚੱਲੀ ਜਾਂਦਾ, ਬਾਬੇ ਦਾ ਨਾਮ ਲੈ ਕੇ। ਤੁਹਾਨੂੰ ਪਤਾ ਮਿਸਤਰੀ ਆਪਾਂ ਆਪ ਹੀ ਖੁੱਡੇ ਬਣਨੇ, ਆਪ ਹੀ ਰੰਗ ਕਰਦੇ ਆ, ਆਪ ਹੀ ਲੱਟਾਂ ਲਾਉਂਦੇ ਆ।
ਕਿੰਨੇ ਦਿਨ ਹੋ ਗਏ ਸੀ ਰੰਗ
ਤੇ ਗੋਲੀ ਬਣ ਤਾਂ ਉਰੇ ਪਾਣੀ ਛਿੜਕਿਆ ਸੀ, ਸੁੱਕ ਗਿਆ ਯਾਰ। ਗਰਮੀ ਕਿਹੜਾ ਥੋੜੀ ਪੈਂਦੀ ਹੈ। ਤੇ ਬਾਕੀ ਬਾਜੀਆਂ ਦਾ ਸੀਨ ਤੁਹਾਨੂੰ ਪਤਾ ਹੀ ਹੈ, ਵਲੋਗ ਕਿਉਂ ਬੰਦ ਹੋਏ ਆਪਣੇ, ਬਾਜੀਆਂ ਕਰਕੇ ਹੋਇਆ ਕਿ ਜਾਨਵਰ ਖਰਾਬ ਹੋ ਗਏ ਸੀ ਆਪਣੇ, ਤਾਂ ਕਰਕੇ ਬਾਬਿਓ।
ਤਾਂ ਕਰਕੇ ਵਲੋਗ ਵੀ ਨਹੀਂ ਆਇਆ। ਮੈਂ ਕਿਹਾ ਊਂ ਭਕਾਈ ਮਾਰੇ ਦਾ ਕੀ ਫਾਇਦਾ ਜਦੋਂ ਕੋਈ ਕੰਟੈਂਟ ਹੀ ਨਹੀਂ ਹੈਗਾ। ਤੇ ਬਾਕੀ ਬਸ ਹੁਣ ਰੋਜ਼ ਵਲੋਗ ਆਇਆ ਕਰਨਗੇ ਰੋਜ਼, ਦੱਬ ਕੇ ਉਵੇਂ ਪਹਿਲਾਂ ਵਾਂਗੂ ਸਪੋਰਟ ਕਰਿਓ, ਸ਼ੇਅਰ ਕਰਿਓ ਤੇ ਲਾਈਕ ਕਰਿਓ।
ਸਕੂਲ ਕਰਕੇ ਬੰਦ ਕੀਤੇ ਸੀ ਵੀ ਯਾਰ, ਸਕੂਲ ਲੱਗ ਗਿਆ ਤਾਂ।
ਤੇ ਜਦੋਂ ਰੰਗ ਕਰਤਾ, ਰੰਗ ਦੱਸਿਓ ਵੀ ਕਮੈਂਟ 'ਚ ਵੀ ਇਹ ਕਿਹਨੇ ਰੰਗ ਕਰਿਆ ਹੋਇਆ, ਠੀਕ ਹੈ ਕਿ ਨਹੀਂ। ਤੇ ਚੱਲੀ ਜਾਂਦਾ ਬਾਕੀ ਕੰਮ, ਮੈਂ ਵੀ ਲੱਗਦਾ ਚੋਬਰ ਦੇ ਨਾਲ। ਚੋਬਰ ਦੀ ਤੁਹਾਨੂੰ ਪਤਾ ਗਰਮੀ 'ਚ ਜਮਾ ਛੇਕਾ ਨਿਕਲ ਜੂਗਾ, ਉਹ ਕੋਈ ਫਾਇਦਾ ਨਹੀਂ ਗੱਲ ਦਾ।
ਗਰ ਗਰਮੀ ਰਹਿਣੀ ਅੱਜ ਸਹੀ ਹੈ, ਗਰਮੀ ਹੈ।
ਤੇ ਹੈਂ ਕੋਈ ਨਹੀਂ, ਕੋਈ ਦਿੱਕਤ ਵਾਲੀ ਗੱਲ ਨਹੀਂ, ਉਹ ਤਾਂ ਧੂੰਆਂ ਮਾਰੂਗੀ ਉਦੋਂ ਪਤਾ ਲੱਗੂਗਾ। ਉਹ ਗਾਣਾ ਨਹੀਂ ਸੁਣਿਆ ਕਿ ਕੱਚਾ।
ਕੱਚਾ ਤੂੰ ਹਾਂ
ਤੇ ਬਸ ਚੱਕਦਾ ਮੈਂ ਵੀ ਬੁਰਸ਼ ਆ ਪਿਆ, ਬਾਲਟੀ ਕੋਲ ਹੀ ਆ। ਤੇ ਚਿੱਟਾ ਰੰਗ ਲੈ ਕੇ ਆਏ, ਵਾਈਟ ਵਾਈਟ ਅੰਦਰ ਮਾਰਾਂਗੇ ਤੇ ਬਾਹਰੋਂ ਵੀ ਵਾਈਟ ਕਰਾਂਗੇ, ਦੱਸਾਂਗੇ ਕਿਵੇਂ ਕਰਾਂਗੇ।
ਨਾ, ਰੈਡੀ ਹੈ ਰੰਗ ਤਾਂ।
ਰੰਗ ਦਾ ਰੈੱਡ ਹੈ, ਵਾਈਟ ਵੀ ਤਾਂ ਕਰਾਂਗੇ ਬਾਹਰ। ਤੇ ਬਸ ਕਰਦਾ ਮੈਂ ਵੀ ਸ਼ੁਰੂ ਕੰਮ ਆਪਣਾ। ਮੈਂ ਹੁਣ ਵਾਹਿਗੁਰੂ ਦਾ ਨਾਮ ਲਊਂਗਾ, ਇਹਨੇ ਤਾਂ ਲੈ ਲਿਆ ਸੀ। ਥੱਲੇ ਛਿੱਟੇ ਕੰਧਾਂ ਤੇ ਨਾ ਛਿੱਟੇ ਮਾਰਦੇ ਐਵੇਂ, ਸ਼ੋਅ ਖਤਮ ਹੋ ਜੂਗੀ ਯਾਰ।
ਮਾੜੇ ਮੋਟੇ ਦਾ ਵੱਜਣ ਤੋੜ ਹੈ ਨਾ।
ਨਾ ਨਾ, ਇਹ ਕੀ ਕਰੀ ਜਾਂਦਾ ਤੂੰ ਵਿੱਚ ਇਸ ਠੰਡਾ ਜਿਹਾ ਰਹਿ ਗਿਆ ਯਾਰ।
ਹਨਾ, ਉਹ ਗੱਲ ਜੀ ਨਹੀਂ ਬਣੀ ਹਨਾ ਉੱਤੇ ਹਨਾ। ਲੈ ਹੁਣ ਬਣੂਗੀ ਤੇਰਾ।
ਛਿੱਟੇ ਡਿੱਗ ਗਏ ਇਹਨਾਂ ਥੱਲੇ ਨਾ ਯਾਰ। ਮੈਂ ਨਹੀਂ, ਮੈਂ ਤੈਨੂੰ ਮਿਸਤਰੀ ਫੋਨ ਕਰਦਾ, ਮੈਂ ਤੇਰੇ ਉਸਤਾਦ ਨੂੰ ਹੈ ਗੱਲ ਚੱਲ। ਹਾਂਜੀ ਮੇਰੇ ਵੀਰੋ, ਚੋਬਰਾ ਕੀ ਹੋ ਗਿਆ ਜੀ? ਰੰਗੀ ਆਪਣਾ ਹੀ ਹੈ ਜੀ।
ਆਪਣਾ ਹੀ ਹੈ।
ਤੇ ਬਿੱਲਾ ਆਇਆ ਹੋਇਆ ਜੀ।
ਕਿੰਨੇ ਦਿਨਾਂ ਬਾਅਦ ਦੇਖਿਆ ਹੋਊਗਾ।
ਕਿੰਨੇ ਸਾਰੇ ਆਪਾਂ ਵੀ, ਅਸੀਂ ਵੀ ਕਿੰਨੇ ਦਿਨਾਂ ਬਾਅਦ ਦਿਖੇ ਆ। ਤਾਂ ਬਿੱਲੇ ਬਲੌਗ ਕਿਉਂ ਨਹੀਂ ਆਏ ਆਪਣੇ ਯਾਰ?
ਪਾ ਦੇ ਪਾ ਦੇ ਪਾ ਦੇ ਪਾ ਦੇ।
ਨਹੀਂ ਆਏ ਬਸ ਸ਼ਾਮ
ਸਾ- ਸਾਡੀ ਮਰਜ਼ੀ। ਬਸ ਬਸ ਬਸ, ਜ਼ਿਆਦਾ ਪਤਲਾ ਕਰੀ ਨਾ।
ਕੋਈ ਕੰਮ ਪੈ ਗਿਆ ਸੀ, ਦੱਸਾਂਗੇ ਉਹ ਵੀ। ਤੇ ਬਾਕੀ ਪਤਲਾ ਕਰਕੇ ਮਾਰਦੇ ਆ ਹੁਣ, ਫਿਰ ਇੱਕ ਵਾਰੀ ਹੋਰ ਮਾਰ ਦਾਂਗੇ।
ਬਸ ਦੇਖੀ ਨਹੀਂ ਯਾਰ।
ਰੰਗ ਬਹੁਤ ਹੈ ਯਾਰ, ਤੇ ਗੱਟੇ 'ਚ ਵੀ ਪਿਆ ਨਾ ਰੰਗ ਤਾਂ ਗਲ ਵਾਪਸ ਕਰ ਦਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ।
ਅੱਧਾ ਥੱਲੇ ਇਹ ਬਣਿਆ ਹੁਣ ਬਣਿਆ।
ਤੇ ਹੁਣ ਪਤਲਾ ਪਤਲਾ ਕਰੀ ਜਾਂਦਾ, ਜਮਾ ਪਤਲਾ ਪਤਲਾ ਕਰਕੇ ਦਰਜਾ ਭਰ ਜਾਣਗੀਆਂ। ਤੇ ਫਿਰ ਇਹ ਤੇ ਪਾਣੀ ਮਾਰਦੇ ਆ, ਅੱਗੇ ਵਿਊ ਵੀ ਦਿਖਾਵਾਂਗੇ, ਇੱਧਰ ਵੀ ਸਿਰਾ ਲਾ ਦਾਂਗੇ। ਤੇ ਹੁਣ ਚੈੱਕ ਕਰੋ ਇੱਧਰ, ਤੇ ਮੈਂ ਥੰਬਨੇਲ ਕੱਢ ਲਾਂ। ਲਓ ਜੀ, ਤੇ ਬਾਅਦ ਚ ਦੇਖਿਓ ਜਮਾ ਸਿਰਾ ਲੱਗ ਜੂਗਾ, ਪਛਾਣ ਚ ਨਹੀਂ ਆਣਾ।
ਬਿਫੋਰ ਆਫਟਰ ਲਾਣਾ ਸੀ ਕਰ ਲਿੱਤਾ। ਬਿਫੋਰ ਵਾਲਾ ਪਹਿਲਾਂ ਵਾਲਾ ਲਾਵਾਂਗੇ।
ਤੇ ਇੱਧਰੋਂ ਵੀ ਦੇਖ ਕਿੰਨਾ ਫਰਕ ਹੈ, ਲੈ ਹੁਣੀ ਚੈੱਕ ਕਰ ਲਓ।
ਬਿਫੋਰ ਆਫਟਰ ਵਾਲਾ ਪਿਆ ਤੇਰੇ ਲਵੇ ਕੋਈ?
ਲੈ ਹੁਣ ਸਕਰੀਨਸ਼ਾਟ ਲੈ ਲਿਆ, ਬਿਫੋਰ ਆਫਟਰ ਹੀ ਲਿਖ ਦਾਂਗੇ, ਟੈਨਸ਼ਨ ਨਾ ਕਰ। ਤੇ ਕੋਕੇ ਲਾਈ ਜਾਂਦੇ ਆ, ਚੱਲੀ ਜਾਂਦਾ ਕੰਮ ਆਪਣਾ। ਤੇ ਬਿੱਲੇ ਨਾਲ ਬਾਅਦ ਚੋਂ ਕਰਾਂਗੇ ਗੱਲਬਾਤ। ਤੇ ਮਾਰਦੀ ਇੱਕ ਵਾਰੀ ਹੋਰ ਬੁਰਸ਼। ਮੇਰੇ ਵੀਰੋਂ ਕਰੋ ਚੈੱਕ ਜੀ, ਇੱਕ ਜਾਲੀ ਕਰਤੀ ਤੇ ਇੱਕ ਰਹਿ ਗਈ ਆਪਣੀ, ਇਹ ਮੈਂ ਕਰੀ ਜਾਂਦਾ। ਤੇ ਥੋੜਾ ਵਿੱਚੋਂ ਵਿੱਚੋਂ ਬੁਰਸ਼ ਜਾਂਦਾ ਨਹੀਂ, ਵੱਡਾ ਬੁਰਸ਼ ਹੈ, ਛੋਟਾ ਹੋਵੇ ਨਾ ਜਮਾ ਫਿਰ ਜਮਾ ਚਲੋ ਐਨੇ ਦੂਰੋਂ ਤਾਂ ਨਹੀਂ ਪਤਾ ਲੱਗਦਾ। ਤੇ ਦੱਸਿਓ ਕਿਵੇਂ ਲੱਗਿਆ। ਤੇ ਸ਼ੈੱਡ ਦੇ ਥੱਲੇ ਵੀ ਕਰਾਂਗੇ ਰੰਗ ਤੇ ਜੇ ਬਚ ਬੁੱਚ ਗਿਆ, ਨਹੀਂ ਤਾਂ ਫਿਰ ਨਹੀਂ ਕਰਾਂਗੇ। ਤੇ ਅੱਗੋਂ ਵੀ ਕੰਮ ਚੱਲੀ ਜਾਂਦਾ ਆਪਣਾ, ਇੰਨਾ ਹੋ ਗਿਆ। ਤੇ ਬਾਕੀ ਥੱਲੋਂ ਰਹਿ ਗਿਆ ਥੋੜਾ, ਉਹ ਖੁੰਝੇ ਤੋਂ ਰਹਿ ਗਿਆ। ਤੇ ਚੋਬਰ ਨੇ ਵਾਕੇ ਮੋੜੇ ਜਿਹੇ ਸੀਗੇ ਜਿਹੜੇ ਦਰਜਾਂ ਸੀਗੀਆਂ ਭਰਤੀਆਂ, ਰੰਗ ਨਾਲ ਹੀ ਭਰਤੀਆਂ, ਗਾੜਾ ਗਾੜਾ ਲਾ ਕੇ ਹੁਣ ਭਰੀ ਜਾਂਦਾ ਤੇ ਰੰਗ ਐਵੇਂ ਹੋਈ ਜਾਂਦਾ ਬਾਬਿਓ। ਕਰੋ ਚੈੱਕ। ਤੇ ਬਾਕੀ ਬਿੱਲਾ ਨੇ ਵੀ ਪੂਰੇ ਸਾਥ ਦੇ ਰੱਖਿਆ, ਟੀਮ ਪੂਰੀ ਕਾਇਮ ਹੈ ਆਪਣੀ। ਅੱਧੇ ਟੀਮ ਵਾਲੇ ਜਾ ਰਹੇ ਨੇ, ਸੁੱਤੇ ਪਏ ਨੇ ਘਰੇ।
ਕਿਹਦੀ ਗੱਲ ਕਰਦਾ ਮੈਂ ਭਲਾ?
ਸੁੱਤਾ ਕਰ ਪਿਆ, ਬਾਜ਼ਾਰ ਜਾ ਰਿਹਾ।
ਬਾਜ਼ਾਰ ਨਹੀਂ ਜਾ ਰਿਹਾ ਉਹ, ਬੇਕਾਰ ਬੰਦਾ ਉਹ।
ਨਹੀਂ ਪਤਾ, ਮਾਰ ਮਾਰ ਜਾਂਦਾ।
ਆ ਗਿਆ ਪੈਨਸਲ ਕਿਨੇ ਬਾਤੀ ਹੋਏ।
ਮਾਰ ਨਹੀਂ ਰਿਹਾ।
ਇਹਦਾ ਮੈਂ ਪਾਈ ਸੀ, ਡਿੱਗੀ ਪਈ ਸੀ।
ਉੱਤੇ ਵਾਲੇ ਉੱਤੇ ਵੀ ਕਰਨਾ ਰੰਗ।
ਇਹਨਾਂ ਲੱਕੜਾਂ ਹੀ ਆ ਇਹਨਾਂ ਦੇ।
ਨਾ ਨਾ ਉਰੇ ਜੀ ਮਿੱਤਰੋ, ਕੂਲਰ ਲਾ ਲਿਆ ਸੀ ਜੀ, ਹੁਣੀ ਲਾਇਆ ਕੂਲਰ ਦਾ, ਛੁੱਟੀ ਕਰਨੀ ਸੀ।
ਉਹ ਦੌੜਾ।
ਹੈਂ, ਉਹ ਕਹਿੰਦਾ ਗਲਤ ਕੰਮ ਨਾ ਕਰੋ। ਤੇ ਠੰਡੇ ਠੁੰਡੇ ਲਿਆਏ ਸੀ ਮੈਂ, ਖਾ ਲਓ, ਰੋਟੀ ਤਾਂ ਖਾਈ ਨਹੀਂ ਸਵੇਰ ਦੀ, ਕਿਉਂ ਝੂਠ ਮਾਰੀਆਂ। ਤੇ ਇਹ ਕੰਮ ਇੱਥੋਂ ਤੱਕ ਪਹੁੰਚ ਗਿਆ ਆਪਣਾ। ਅੱਗੇ ਪਿੱਛੇ ਮਾਰਤਾ, ਇੱਕ ਹੋਰ ਕੋਟ ਮਾਰਾਂਗੇ ਹਜੇ, ਤੇ ਉੱਤੇ ਵੀ ਮਾਰਤਾ ਮੈਂ, ਤੇ ਇੱਧਰੋਂ ਸਾਹਮਣੋਂ ਰਹਿ ਗਿਆ।
ਦੋ ਟਾਈਮ, ਦੋ ਵਾਰ ਖਾ ਲਿਆ।
ਸਾਹਮਣੋਂ ਮਾਰ ਕੇ ਸੈਟਿੰਗ ਸ਼ੈੱਡ ਤੇ, ਸ਼ੈੱਡ ਦੇ ਥੱਲੇ ਮਾਰ ਦਾਂਗੇ ਬਾਬਿਓ, ਥੱਲੇ ਦੀ ਸਾਈਡ ਮਾਰ ਦਾਂਗੇ, ਉੱਤੇ ਦਾ ਕੀ ਲੋੜ ਹੈ, ਦਿਖਦਾ ਹੀ ਨਹੀਂ ਉੱਤੇ ਤਾਂ। ਤੇ ਸਾਹਮਣੇ ਮਾਰ ਦਾਂਗੇ ਉਰੇ, ਓਕੇ ਰਿਪੋਰਟਾਂ ਕਰ ਦਾਂਗੇ। ਤੇ ਕਾਲਾ ਭੂਤ ਲਿਆਵਾਂਗੇ ਆਪਾਂ, ਕਾਲਾ ਭੂਤ ਟੰਗਣਾ ਉਰੇ, ਠੀਕ ਹੈ ਕਿ ਨਹੀਂ? ਤੇ ਬਾਕੀ ਓਕੇ ਰਿਪੋਰਟਾਂ। ਗੇਟ ਜਮਾ ਖਰਾਬ ਹੋ ਗਏ, ਪਾਣੀ ਮਾਰ ਕੇ ਸੈੱਟ ਹੋ ਜਾਣਗੇ ਮੇਰੇ ਹਿਸਾਬ ਨਾਲ ਤਾਂ ਹੋ ਗਏ, ਠੀਕ ਹੈ, ਨਹੀਂ ਤਾਂ ਬਿੱਲੇ ਦੇ ਕੰਮ ਨੇ ਇਹ, ਬਿੱਲੇ ਨੇ ਪੁੱਠੇ ਪੰਗੇ ਲਏ ਨੇ।
ਗੇਟ ਵੀ ਨਾ
ਤੇ ਚਲੋ ਠੰਡਾ ਪੀਂਦੇ ਆ, ਫਿਰ ਕਰਦੇ ਹਾਂ ਤੁਹਾਡੇ ਨਾਲ ਸ਼ੇਅਰ।
ਓਪਨ।
ਹਾਂਜੀ ਮੇਰੇ ਵੀਰੋ, ਤੇ ਇੱਕ ਇੱਕ ਕੋਟ ਦਾ ਮਾਰਤਾ ਤੇ ਇੱਕ ਹੋਰ ਮਾਰਦੇ ਆ ਹੁਣ ਫਿਰ ਚਿੱਟਾ।
ਕੋਟ ਤਾਂ ਖਾਸੀ ਵੱਜ ਗਈ, ਕੋਟ ਤਾਂ ਖਾਸੀ ਵੱਜ ਗਈ।
ਹੈਂ, ਕੋਟ ਤਾਂ ਖਾਸੀ ਵੱਜ ਗਏ ਤੇ ਦਰਜਾ ਭਰਤੀ ਆ ਰੰਗ ਨਾਲ ਤੁਹਾਨੂੰ ਦੱਸਿਆ ਸੀ ਜਿਵੇਂ।
ਇੱਥੇ ਆ ਦੇਖ
ਤੇ ਚਿੱਟਾ ਰੰਗ ਬਣਾਉਂਦੇ ਆ ਹੁਣ ਚਿੱਟਾ, ਨਾਲ ਦੀ ਨਾਲ ਲਕੀਰਾਂ ਤੁਹਾਨੂੰ ਦਿਖਾ ਦਾਂਗੇ ਵੀ ਸਿਰਾ ਲਾ ਦਾਂਗੇ ਪੂਰਾ ਕੰਮ ਆਪਾਂ।
ਕਬੂਤਰ ਸਾਹਿਬ।
ਤੇ ਕਬੂਤਰ ਵੀ ਛਾਪ ਦਾਂਗੇ ਜੀ, ਕੋਈ ਗੱਲ ਨਹੀਂ, ਕਾਰੀਗਰੀ ਤੁਹਾਨੂੰ ਪਤਾ ਹੀ ਹੈ, ਮਿਸਤਰੀ ਬਾਹਰੋਂ ਆਇਆ। ਤੇ ਬਿੱਲਾ ਸਪੈਸ਼ਲ ਬਣਾਇਆ ਮੈਂ, ਉਹ ਨਹੀਂ ਹੁੰਦਾ ਕੀ ਹੁੰਦਾ ਆਰਕੀਟੈਕਟ, ਇਹ ਡਾਇਰੈਕਟਰ, ਇਹ ਦੱਸਿਆ ਜਾਂਦਾ ਵੀ ਐਵੇਂ ਕਰਕੇ ਐਵੇਂ ਹੈ।
ਆ ਡਿਸਾਈਡ ਕਰੀ ਜਾਂਦਾ ਫੋਨ ਤੇ ਦੇਖ ਦੇਖ ਕੇ।
ਹਾਂਜੀ, ਤੇ ਵੈਸੇ ਕਰਦੇ ਆ ਹੁਣ, ਤੇ ਪਾਣੀ ਪਾ ਕੇ ਪਤਲਾ ਕਰਕੇ ਪਤਲਾ ਕੋਟ ਮਾਰਾਂਗੇ, ਮੋਟਾ ਤਾਂ ਬਹੁਤ ਮਾਰ ਲਿਆ ਵੀ ਦਰਜਾ ਭਰ ਜਾਣਗੀਆਂ ਪਤਲੇ ਨਾਲ। ਤੇ ਬਾਕੀ ਇਹ ਵਿਊ ਹੈ, ਤੇ ਹੌਲੀ ਹੌਲੀ ਦਿਖਾਵਾਂਗੇ। ਦੱਸਿਓ ਕਮੈਂਟਾਂ ਜ਼ਰੂਰ ਕਿਵੇਂ ਲੱਗਿਆ ਕਿਵੇਂ ਨਹੀਂ।
ਬਲੌਗ ਸਿੱਟਾਂਗੇ ਪੂਰੇ, ਬਲੌਗ ਦਾਦੇ ਪੂਰੇ ਸਿੱਟਾਂਗੇ।
ਹੂੰ ਬਲੌਗ ਪੂਰੇ ਸਿੱਟਿਆ ਕਰਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ ਜੀ। ਬਾਬਿਓ ਡਬਲ ਕੋਟ ਵੀ ਮਾਰਤਾ ਜੀ ਆਪਾਂ, ਕਰਤੀਆਂ ਰਿਪੋਰਟਾਂ ਓਕੇ।
ਪਰਸੋਂ ਗੱਲ ਨਹੀਂ ਕਰਨੀ ਮੈਂ
ਤੇ ਸ਼ੈੱਡ ਥੱਲੇ ਮਾਰੀ ਜਾਂਦਾ
ਵਾਲਾ ਸ਼ੂਟਰ ਇਕੱਠੀ ਕਰ ਦੇਣਾ ਬਹਿ ਕੇ ਆਰਾਮ ਨਾਲ ਮੰਗਾ ਕੇ ਨਾ ਚਾਹ ਸੁੱਟਾ ਮਾਰ ਵਾਲਾ ਲਿਆ ਕੇ ਨਾ ਮੰਗਾ ਕੇ ਚਾਹ ਪੀ
ਬਸ, ਇੱਧਰ ਡਬਲ ਕੋਟ ਵੱਜਣ ਵਾਲਾ ਰਹਿ ਗਿਆ, ਬਾਕੀ ਓਕੇ ਰਿਪੋਰਟਾਂ। ਤੇ ਚਿੱਟਾ ਰੰਗ ਬਣਾਉਂਦੇ ਹੁਣ ਬਾਬਿਓ, ਲਕੀਰਾਂ ਮਾਰਾਂਗੇ ਚਿੱਟੀਆਂ, ਦੱਸ ਦਾਂਗੇ ਤੁਹਾਨੂੰ ਕਿਵੇਂ ਮਾਰਾਂਗੇ ਕਿਵੇਂ ਨਹੀਂ। ਤੇ ਬਸ ਓਕੇ ਰਿਪੋਰਟ ਹੈ, ਰੰਗ ਕਰ ਲਈਆਂ, ਫਿਰ ਦਿਖਾਉਂਦੇ ਹਾਂ ਤੁਹਾਨੂੰ ਕੀ ਬਣਦਾ ਕੀ ਨਹੀਂ। ਤੇ ਕੀ ਚੀਜ਼ ਆ ਉਹ ਚ ਪਿਆ ਆਪਣੀ ਪਟਾਰੀ ਚ।
ਚਾਕੂ
ਹਾਂਜੀ,
ਛੋਟਾ ਜਿਹਾ ਸੋਭਾ ਦਾ ਛੋਟਾ
ਸੋਫੇ ਤਵੇ ਵਾਲੇ ਨੂੰ ਬੁਲਾ ਕੇ ਲਿਆਉਂਦੇ ਆ ਜਮਾਂ ਹੀ। ਵੈਸੇ ਐਸੀ ਤੀਸੀ ਕਰਤੀ, ਦੇਖ ਲਓ ਕੀ ਹਾਲ ਕਰਤਾ।
ਨਾ ਫਿਰ ਸਹੀ ਸੀ,
ਡਿਜ਼ਾਈਨ ਕਿਹੜਾ ਬਣਾਉਣਾ ਸੀ, ਕਿਹੜਾ ਬਣਾਤਾ ਬਾਬਿਓ, ਅੱਗੋਂ ਦੇਖੋ।
ਸਹੀ ਆ ਦੀ ਵੀਡੀਓ ਚ।
ਉਹ ਸਹੀ ਤਾਂ ਲੱਗਦਾ ਬਾਗਲਾ, ਉਹ ਥੱਲੇ ਹੋਇਆ ਨਹੀਂ, ਮੈਂ ਸਹੀ ਕਰੂੰਗਾ।
ਸਭ ਬਸ ਮੈਂ ਤਾਂ ਬਹਿ ਗਿਆ ਬਾਬੇ ਹੱਥੋਂ ਕੇ, ਮੈਂ ਕਿਹਾ ਜਵਾਬ ਹੈ ਆਪਣਾ ਤਾਂ, ਹੁਣ ਜਿਵੇਂ ਤੇਰੇ ਤੋਂ ਹੁੰਦਾ ਭਾਈ ਕਰ ਲੈ।
ਤੁਹਾਡਾ ਯਾਰ ਸੋਭਾ ਤਾਂ ਪਿਆ,
ਤੇ ਬਿੱਲਾ ਵਗ ਗਿਆ ਸੀ ਘਰੇ ਤੇ ਇੱਕ ਹੋਰ ਮੁੰਡਾ ਆਇਆ ਸੀ, ਉਹ ਵੀ ਵਗ ਗਿਆ। ਤੇ ਬਾਕੀ ਯਾਰ ਦਿਮਾਗ ਖਰਾਬ ਹੋ ਗਿਆ ਮੇਰਾ ਤਾਂ ਜਮਾ ਹੀ। ਮੇਰੇ ਵੱਲੋਂ ਜਵਾਬ ਹੈ, ਤੁਹਾਡੇ ਸਾਹਮਣੇ ਹੀ ਹੈ।
ਤੁਹਾਡਾ ਯਾਰ ਸੋਭਾ ਤਾਂ ਪਿਆ,
ਮੈਂ ਤਾਂ ਐਂ ਕਹਿੰਦਾ ਲਾਲ ਹੀ ਰੰਗ ਸਹੀ ਸੀ।
ਦੁਬਾਰੇ ਮਾਰ ਦਾਂਗੇ ਨਾ।
ਤੇ
ਸਹੀ ਆ ਯਾਰ, ਘੈਂਟ ਤਾਂ ਲੱਗੀ ਜਾਂਦੀ ਆ ਯਾਰ। ਐ ਕਰੂੰਗਾ ਦੇਖ, ਥੱਲੇ ਐ ਲੈ ਜੂੰਗਾ ਦੁਬਾਰੇ ਇਹਨੂੰ, ਉੱਧਰ ਵੀ ਐ ਲੈ ਜੂੰਗਾ।
ਹੂੰ
ਫੇਰ ਬਣੀ ਗੱਲ। ਤੁਹਾਡਾ ਯਾਰ ਸੋਭਾ ਤਾਂ ਪਿਆ
ਰੀਲ ਕੱਢਾਂਗੇ ਤੇਰੇ ਮਿਸਤਰੀ ਦੀ।
ਦੂਜੇ ਵਾਰੀ, ਤੁਹਾਡਾ ਯਾਰ ਸੋਭਾ ਤਾਂ ਪਿਆ
ਲੋ ਜੀ, ਚੋਬਰ ਨੇ ਇੱਕ ਹੋਰ ਡਿਜ਼ਾਈਨ ਦਾ ਅਵਿਸ਼ਕਾਰ ਕਰਿਆ। ਲੋ ਜੀ, ਕਰੋ ਚੈੱਕ।
ਡੱਬਾ ਜਵੈਣ।
ਤੇ ਬਾਕੀ ਕਹਿੰਦਾ ਸਫਾਈ ਕਰਕੇ ਕਹਿੰਦਾ ਕਰਦਾ ਹਜੇ ਕਾਰੀਗਰੀ, ਤੇ ਮੈਂ ਜਵਾਬ ਦੇ ਰੱਖਿਆ, ਕਿਉਂ ਝੂਠ ਮਾਰਾਂ ਯਾਰ, ਤਾਂ ਬੈਠਿਆ ਮੈਂ ਕੁਛ ਮਰਜ਼ੀ ਕਰੀ ਚੱਲ। ਆ ਖਿੜਕੀਆਂ ਦੇਖੋ ਰੰਗ ਬਰੰਗੀ, ਵਿੱਚ ਲਾਲ ਵਿੱਚ ਹਰੀਆਂ, ਕਿਉਂ
ਹੁਣ ਦੇਖ ਸਾਲਿਆ
ਉੱਤੇ ਹੋ ਜਾਂਦਾ ਰੰਗ।
ਪੂਰਾ ਚਿੱਟਾ ਰੰਗ ਲੁਕਿਆ। ਇਹ ਭੈਣ ਦੇ ਸਾਗਟ
ਲੋ ਜੀ ਮਿੱਤਰੋ, ਕਰੋ ਚੈੱਕ।
ਜਾਣੀ।
ਤੇ ਜਿਹੜੇ ਹਿਸਾਬ ਨਾਲ ਸੋਚਿਆ ਸੀ ਬਾਬੇ ਉਵੇਂ ਹੋਇਆ ਨਹੀਂ, ਕਿਉਂ ਝੂਠ ਮਾਰੀ ਐਵੇਂ।
ਰੈੱਡ ਤਾਂ ਸਹੀ ਹੋ ਗਿਆ।
ਤੇ ਹੈ ਰੈੱਡ ਕਲਰ ਸਹੀ ਸੀ ਯਾਰ, ਵਾਈਟ ਥੋੜਾ ਜਿਹਾ ਹੈ ਨਹੀਂ ਸੀ ਕੰਮ ਦਾ ਯਾਰ, ਤੇ ਡਿਜ਼ਾਈਨ ਚੇਂਜ ਕਰਨਾ ਪਿਆ ਸਾਨੂੰ। ਤੇ ਫਿਲਹਾਲ ਤਾਂ ਹੁਣ ਇਹੀ ਹੈ ਇੱਕ ਵਾਰੀ।
ਮੂਡ ਮੂਡ
ਤੇ ਮੂਡ ਤੇ ਕੀ ਪਤਾ ਡਿਜ਼ਾਈਨ ਹੋਰ ਪਾ ਦਈਏ, ਪਹਿਲਾਂ ਪਾਤਾ ਸੀ ਉੱਤੇ ਪੱਟੀ ਤੇ ਲਕੋਤੀ ਉਹ, ਤੇ ਥੋੜਾ ਜਿਹਾ ਵਾਈਟ ਵਾਈਟ ਜਿਹਾ ਦਿਖੀ ਜਾਂਦਾ, ਗਿੱਲਾ ਹੈ, ਸੁੱਕਿਆ ਤੋਂ ਇੱਕ ਹੋਰ ਵਾਰੀ ਮਾਰ ਦਾਂਗੇ, ਹੋਰ ਕੀ ਇਲਾਜ ਹੈ।
ਬਣਾ ਲਿਆ ਉਹ ਐ ਵੀ ਸਹੀ ਲੱਗਦਾ।
ਤੇ ਐ ਵੀ ਸਹੀ ਹੈ, ਓਕੇ ਰਿਪੋਰਟ ਹੈ, ਘੈਂਟ ਲੱਗਦਾ, ਮਾੜਾ ਨਹੀਂ ਲੱਗਦਾ। ਤੇ ਉੱਤੋਂ ਖਾਲੀ ਖਾਲੀ ਜਿਹਾ ਲੱਗਦਾ, ਇੱਕ ਇੱਥੋਂ ਤੇ ਇੱਕ ਇੱਥੋਂ।
ਤਾਂ ਸਾਫ ਕੀਤਾ ਨਾ
ਤੇ ਉੱਥੇ ਕਾਲਾ ਭੂਤ ਟੰਗ ਦਾਂਗੇ ਆਪਾਂ ਵਿੱਚ, ਤੇ ਇੱਕ ਲਾਈਟ ਲੱਗ ਜਾਂਦੀ, ਜਮਾਂ ਸਿਰਾ ਲੱਗ ਜਾਂਦਾ। ਤੇ ਚਲੋ ਦੇਖਦੇ ਕੀ ਬਣਦਾ ਕਰਦਾ, ਹਜੇ ਤਾਂ ਬਸ ਬੈਠੇ ਆ। ਤੇ ਇੱਕ ਅੰਦਰੋਂ ਕੱਲ ਨੂੰ ਕਰਾਂਗੇ, ਠੀਕ ਹੈ ਕਿ ਨਹੀਂ? ਅੰਦਰੋਂ ਕੱਲ ਨੂੰ ਕਰਾਂਗੇ ਤੇ ਤੇ ਐਂ ਰੱਖ ਦਾਂਗੇ, ਕਿਹੜਾ ਖਰਾਬ ਹੁੰਦੀ ਆ, ਠੀਕ ਹੈ ਕਿ ਨਹੀਂ?
ਆ ਬਾਲਟੀ ਫਿਰ ਰੰਗ ਦੀਆਂ ਹੀ ਪਊ।
ਤੇ ਗੋਲੀ ਉੱਥੇ ਬਣਤਾ ਸੀ ਤੇ ਚੋਬਰਾ ਹੱਥ ਉੱਤੇ ਧੋਈ ਜਾਂਦਾ, ਕਹਿੰਦਾ ਭੁੱਖ ਲੱਗ ਰਹੀ, ਘਰੇ ਜਾ ਕੇ ਆਉਣਾ ਮੈਂ। ਮੈਂ ਕੋਈ ਦਿੱਕਤ ਨਹੀਂ। ਤੇ ਬਸ ਦਾਣੇ ਦੂਣੇ ਧਰਦੇ ਆ ਇੱਕ ਵਾਰੀ ਤਾਂ, ਤੇ ਫਿਰ ਕਰਦੇ ਆ ਤੁਹਾਡੇ ਨਾਲ ਸ਼ੇਅਰ ਬਾਬਿਓ। ਤੇ ਸਾਹ ਸੂਹ ਲੈ ਲਈਏ, ਫਿਰ ਧਰਦੇ ਆ।
ਐ ਕਰਦੇ ਆ ਘਰੇ ਕੀ ਹੁਣ ਥੰਨ ਬਣ।
ਕੀ ਹੋ ਗਿਆ ਜੀ?
ਮੈਨੂੰ
ਪਾਗਲ ਹੋ ਰਿਹਾ ਜੀ, ਮੈਂਟਲ ਹੋ ਗਿਆ ਜੀ।
ਮੈਨੂੰ ਲੱਗਦਾ ਇਹਨੇ ਲੱਸੀ ਵਾਲੀ ਪੀ ਲਈ।
ਲੱਸੀ ਵਾਲੀ ਪੀ ਲਈ ਮੇਰੇ ਹਿਸਾਬ ਨਾਲ ਅੱਜ ਚੋਬਰ ਨੇ, ਰੋਟੀ ਨਾਲ ਲੱਸੀ ਵਾਲੀ ਪੀ ਲਈ।
ਨਾ ਸੁੱਕੀ ਲੱਸੀ
ਆਹ ਪਤਾ ਨੀ ਕਿੱਥੇ ਕਿੱਥੇ ਲੱਗ ਗਿਆ ਲੈ ਹੁਣ ਵੀ ਤੂੰ ਇਹਦਾ ਕਰ ਲੈ ਲੋਟ। ਤੇ ਬਾਬੇ ਨੂੰ ਬਸ ਫਾਈਨਲ ਲੁੱਕ ਆਹੀ ਆਪਣੀ ਯਾਰ।
ਇਹ ਤਾਂ ਧੋ ਕੇ ਧੋ ਕੇ ਸੋਹਣਾ ਹੋ ਜਾਊਗਾ।
ਲੋ ਜੀ, ਆਹੀ ਹੈ ਬਸ।
ਜੇ ਬਾਲਾ ਕਰਦੇ ਹੋ ਪਾਣੀ ਮਾਰ ਦੇਣਾ ਸਾਰੇ ਤੇ।
ਇਹ ਲੋ ਜੀ, ਆਹ ਲੁੱਕ ਹੈ, ਅੱਗੋਂ ਆਹ ਲੁੱਕ ਹੈ ਤੇ ਬਾਹਰੋਂ ਆਹ ਲੁੱਕ ਹੈ।
ਨਾ ਸਹੀ ਲੱਗੂ ਭੈਣ ਦੇ ਉਹ ਭੋਸੜੂ ਚਿੱਟਾ ਰੰਗ ਪਿਆ ਸੀ, ਉਹ ਮਾਰ ਦਿੰਦੇ।
ਜੀ ਮਿੱਤਰੋ, ਟਰੇ ਰੱਖ ਦਈਏ, ਦਾਣੇ ਖਾ ਲੈਣਗੇ ਵਿਚਾਰੇ, ਭੁੱਖੇ ਨੇ। ਜਿਹੜਾ ਰੰਗ ਹੋਣਾ ਸੀ ਹੋ ਗਿਆ, ਉਹ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ। ਆਇਓ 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 ਬਤੋਏ। ਦੂਜੀ ਵੀ ਧਰਦੀ ਐ। ਤੇ ਇੱਕ ਟਰੇ ਬਾਬੇ ਭੁੱਕੀ ਕੋਲ ਪਈ ਆਪਣੀ, ਭੁੱਕੀ ਘਰੋਂ ਚੱਕ ਕੇ ਲਿਆਣੀ ਆ। ਭੁੱਕੀ ਵਗ ਗਿਆ ਆਪਦੇ, ਪਤਾ ਨਹੀਂ ਭੂਆ ਕਰੇ, ਪਤਾ ਨੀ ਨਾਨਕੇ। ਆਏ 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 ਆਏ। ਤੇ ਉਹਨਾਂ ਕੇ ਮਿਸਤਰੀ ਲੱਗ ਰਹੇ ਸੀ ਲੱਕੜ ਵਾਲੇ, ਮੈਂ ਕਿਹਾ ਟਰੇ ਬਣਾ ਦੇ ਇੱਕ, ਤੇ ਬਣਾਤੀ ਸੀ ਉਹਨੇ। ਬਹੁਤ ਟਾਈਮ ਹੋ ਗਿਆ, ਮਹੀਨੇ ਵਾਂਗੂ ਹੋ ਗਿਆ। ਤੇ ਜਾਵਾਂਗੇ ਉਹਦੇ ਘਰੇ ਵੀ, ਨਾਲੇ ਘਰ ਦਿਖਾਵਾਂਗੇ ਉਹਦਾ, ਨਵਾਂ ਤਿਆਰ ਕਰਾਇਆ ਹੈ। ਤੇ ਬਾਕੀ ਟਰੇ ਚੱਕ ਲਿਆਵਾਂਗੇ ਆਪਣੀ, ਇੱਕ ਅੱਧੀ ਹੋਰ ਬਣਵਾ ਲਾਂਗੇ ਜੇ ਬਣਵਾਣੀ ਹੋਈ। ਊਂ ਤਾਂ ਪਈਆਂ, ਕੀ ਲੋੜ ਹੈ, ਊਂ ਤਾਂ ਮੈਂ ਵੀ ਕਹਿਤਾ ਚੌੜ ਚ ਉਹਨੇ ਬਣਵਾਤੀ।
ਛੋਟੀਆਂ ਬਣਵਾਵਾਂਗੇ। ਬਦਾਮ ਬਦਾਮ ਪਾਉਂਦੇ ਆ ਨਾ ਆਪਾਂ ਕਬੂਤਰਾਂ ਨੂੰ ਛੋਟੀਆਂ ਛੋਟੀਆਂ ਬਣਵਾਵਾਂਗੇ ਬਦਾਮਾਂ ਵਾਲੀ।
ਤੇ ਪ੍ਰਿੰਸ ਤਪੇ ਵਾਲਾ। ਬਸ ਯਾਰ ਤੂੰ ਐਸੇ ਯਾਰ
ਲੇਕਿਨ ਉਹ ਇਹਨੇ ਲੱਸੀ ਜ਼ਿਆਦਾ ਪੀ ਲਈ
ਕਿਉਂ ਮਰ ਗਈ? ਇਹ ਪਾਣੀ ਵਾਲਾ ਰੰਗ ਹੈ,
ਇਹਨੇ ਲੱਸੀ ਹੈ। ਹੁਣ ਤੂੰ ਆਪ ਦੇਖ ਲਾ ਕਿਵੇਂ ਉਤਰੂਗਾ।
ਉਹਦੇ ਪਾਣੀ ਨਾਲ ਪਾ ਦੀ ਕਿਤੇ ਉਹ ਵੀ।
ਮੈਨੂੰ ਲੱਗਦਾ ਇਹਨੇ ਲੱਸੀ ਵਾਲੀ ਪੀ ਲਈ ਸੀ।
ਬਸ ਯਾਰ, ਮੂਡ ਖਰਾਬ ਹੋ ਗਿਆ ਤਾਂ।
ਉਹ ਕਰਨੈਲ, ਉਹ ਕਰਨੈਲ
ਤੇ ਸਾਫ਼ ਕਰਦੀ ਆ ਬਾਬੇ ਰੰਗ ਮਾਰ ਕੇ, ਤੇ ਪਹਿਲਾਂ ਮਾਰਦੇ ਹੁੰਦੇ ਆ, ਫਿਰ ਸਾਫ਼ ਵੀ ਕਰਦੇ ਹੁੰਦੇ ਆ ਅਸੀਂ।
ਚੈੱਕ ਕਰ ਦੇਣਾ ਪਹਿਲਾਂ।
ਤੇ ਛਿੱਟੇ ਮਾਰੀ ਜਾਂਦੇ ਫਿਰ ਇਸ ਤੋਂ ਯਾਰ। ਜੀ ਮਿੱਤਰੋ, ਤੇ ਵੈਸੇ ਵਲੋਗ ਦੀ ਕਰਦੇ ਆ ਐਂਡਿੰਗ, ਫੋਨ ਬੰਦ ਹੋਣ ਵਾਲਾ, ਫਿਰ ਐਂਡਿੰਗ ਨਹੀਂ ਹੋਊਗੀ। ਮੈਂ ਕਿਹਾ ਚਲੋ ਕਰ ਦਈਏ। ਤੇ ਦਾਣੇ ਦੂਣੇ ਚੱਕ ਤੇ ਬਾਬਿਓ, ਖਾ ਲਏ ਸੀ ਕਬੂਤਰਾਂ ਨੇ ਜਿੰਨੇ ਖਾਣੇ ਸੀ। ਤੇ ਬਸ ਆਹੀ ਲੁੱਕ ਹੈ ਆਪਣੇ ਖੁੱਡੇ ਦੀ। ਤੇ ਜਿਵੇਂ ਸੋਚਿਆ ਸੀ ਉਵੇਂ ਹੋਇਆ ਨਹੀਂ ਯਾਰ, ਵਾਈਟ ਰੰਗ ਯਾਰ ਕੰਮ ਦਾ ਨਹੀਂ ਨਿਕਲਿਆ। ਲਾਲ ਤਾਂ ਬਹੁਤ ਸੋਹਣਾ, ਜਿਹੜਾ ਵਾਈਟ ਹੈ ਸਹੀ ਨਹੀਂ ਹੋਇਆ ਯਾਰ। ਪਲਾਨ ਇਹ ਸੀ ਸਾਡਾ ਬਈ ਜਿਵੇਂ ਆ ਲਾਲ ਰੰਗ ਹੈਗਾ, ਜਿਵੇਂ ਲਕੀਰਾਂ, ਮੈਂ ਕਿਵੇਂ ਦੱਸਾਂ, ਜਿਵੇਂ ਉੱਤੇ ਦੇਖੋ ਉਰੇ ਐਵੇਂ ਲਕੀਰਾਂ ਪੈ ਜਾਂਦੀਆਂ ਵਾਈਟ, ਜਿਵੇਂ ਯਾਰ ਸਿੱਧੀ ਗੱਲ ਦੱਸਾਂ ਜਾਨਵਰ ਮੈਂ ਕਿਵੇਂ ਨੇ ਕਰਿਆ ਹੋਇਆ, ਠੀਕ ਹੈ ਕਿ ਨਹੀਂ? ਤੇ ਉਹਦੇ ਵਰਗਾ ਕਰਦੇ, ਸੇਮ ਯੂਟਿਊਬਰ ਹੈ ਆਪਣੇ ਤੋਂ ਤਾਂ ਬਹੁਤ ਪਹਿਲਾਂ ਦਾ, ਤੇ ਉਹਦੇ ਵਰਗਾ ਕਰਦੇ ਸੀ, ਉਹਦੇ ਵਰਗਾ ਨਹੀਂ ਹੋਇਆ ਤੇ ਆਪਣਾ ਹੀ ਡਿਜ਼ਾਈਨ ਬਣਾਤਾ ਆਪਾਂ ਚੋਬਰ ਨੇ। ਲਓ ਜੀ ਕਰੋ ਚੈੱਕ, ਤੇ ਮਾੜਾ ਵੀ ਨਹੀਂ ਲੱਗੀ ਜਾਂਦਾ, ਬਹੁਤ ਸਹੀ ਹੈ। ਆਪਾਂ ਕਿਹੜਾ ਮਿਸਤਰੀ ਆ। ਤੇ ਬਸ ਉਹਦੇ ਨਜ਼ਰ ਵੱਟੂ ਲਾ ਦਾਂਗੇ ਵਿੱਚ। ਓਹੋ, ਤੇ ਮੈਸੇਜ ਆਇਆ ਸੀ ਉਹਦਾ ਹੀ, ਚਾਰਜਰ ਖਤਮ ਹੋਣ ਵਾਲਾ, ਦਸ ਪਰਸੈਂਟ ਰਹਿ ਗਿਆ। ਤੇ ਬਸ ਵਿੱਚ ਨਜ਼ਰ ਵੱਟੂ ਲਾ ਦਾਂਗੇ ਉਰੇ ਆਪਾਂ, ਤੇ ਰੋ ਪਈ ਪੈ ਜੂਗਾ ਘੈਂਟ ਆਪਣਾ। ਤੇ ਬਸ ਕਰਦੇ ਆਂ ਵਲੋਗ ਦੀ ਐਂਡਿੰਗ, ਮਿਲਦੇ ਆਂ ਕੱਲ ਵਾਲੇ ਵਲੋਗ 'ਚ। ਕੱਲ ਵਾਲੇ ਵਲੋਗ 'ਚ ਕਰਾਂਗੇ ਅੰਦਰੋਂ ਰੰਗ, ਅੰਦਰ ਵੀ ਲਾਲ ਹੀ ਕਰਾਂਗੇ ਬਾਬੇ, ਚਿੱਟੇ ਦਾ ਕੋਈ ਫਾਇਦਾ ਨਹੀਂ, ਚਿੱਟਾ ਹੁੰਦਾ ਨਹੀਂ ਨਾ ਸਹੀ, ਤਾਂ ਕਰਕੇ ਮੈਂ ਕਿਹਾ ਕਿਉਂ ਫਿਰ ਉਹ ਕਰਨਾ। ਤੇ ਚਿੱਟਾ ਰੰਗ ਇੱਕ ਗੱਟਾ ਮੋੜ ਜਿੰਨਾ ਬਚਿਆ ਸੀ ਵਾਪਸ ਕਰਤਾ ਜਿੱਥੋਂ ਲੈ ਕੇ ਆਏ ਸੀ। ਉਹ ਕਹਿੰਦਾ ਬਾਈ, ਕਹਿੰਦਾ ਜੇ ਬਚਿਆ ਵਾਪਸ ਕਰ ਦਿਓ, ਤੇ ਕਰਤਾ, ਤੇ ਲਾਲ ਰੱਖ ਲਿਆ। ਮੈਂ ਕਿਹਾ ਕੱਲ ਲੋੜ ਨਾ ਪੈ ਜੇ ਤਾਂ ਕਰਕੇ। ਤੇ ਬਾਕੀ ਬਾਲਟੀ 'ਚ ਵੀ ਪਿਆ ਹੋਊਗਾ, ਆ ਪਿਆ ਤੇ ਇੰਨਾ ਆ ਪਿਆ ਤੇ ਬਸ ਤਾਂ ਕਰਕੇ। ਤੇ ਮਿਲਦੇ ਆ ਕੱਲ ਬਾਬਿਓ। ਆਪਣੇ ਵਲੋਗ ਨੂੰ ਕਰਿਓ ਸ਼ੇਅਰ, ਦੱਸਿਓ ਵਲੋਗ ਕਿਵੇਂ ਲੱਗਿਆ ਤੇ ਰੰਗ ਕਿਵੇਂ ਲੱਗਿਆ ਆਪਣੇ ਖੁੱਡੇ ਦਾ। ਮਿਲਦੇ ਆ ਕੱਲ ਆਪਾਂ ਜੀ। ਲਾਲ ਜੀ ਆਪਦੇ ਵਰਗਾ ਲਿਆ ਆਇਆ ਜੀ, ਮੈਂ ਕਿੱਡੀ ਟੂਮ ਲੈ ਕੇ ਆਇਆ ਆਏ, ਮੱਥਾ ਵੀ ਖਰਾਬ ਕਰਤਾ ਇਹਦੇ ਪਿੱਛੇ ਦੀ।
ਨਹੀਂ,
ਆ ਦੇਖੋ,
ਫੋਨ ਤੇ ਟੱਟੀ।
ਤੇ ਅੱਡਾ ਲਿਆਇਆ ਉਹ ਭਾਈ।
ਐਡਾ ਕਿਵੇਂ ਕਹਿੰਦਾ ਤੂੰ ਗੈਪ ਕੱਟ ਦੇ।
ਤੇ ਵਲੋਗ ਦੀ ਐਂਡਿੰਗ ਤਾਂ ਕਰਤੀ, ਮੈਂ ਕਿਹਾ ਚੱਲ ਦਿਖਾ ਦੀ ਆਪਣੇ ਮਿੱਤਰਾਂ ਨੂੰ।
ਨਜ਼ਰ ਬੱਟੂ।
ਤੇ ਕਿੱਲ ਤਾਂ ਯਾਰ ਸਹੀ ਨਹੀਂ ਲੱਗਾ, ਜਿਵੇਂ ਲੱਗ ਗਿਆ ਠੀਕ।
ਇਹਦਾ ਨਾਮ ਰੱਖਦਾ ਮੱਖਣ।
ਕੀ ਰੱਖਦਾ? ਮੱਖਣ। ਲੋ ਜੀ, ਕਰੋ ਜੀ ਸ਼ੌਂਕ।
ਆਪਣੇ ਮੱਖਣ
ਲੋ ਜੀ,
ਮੱਖਣ ਉਹਦਾ ਘੈਂਟ ਲੱਗਦਾ। ਇੱਕ ਗੱਲ ਦੱਸ ਦੇ ਲੋਕਾਂ ਨੂੰ, ਸਾਨੂੰ ਵੇਖਣ ਚ ਫੁੱਦੂ ਲੱਗਿਆ ਤੁਹਾਨੂੰ।
ਆ ਤੁਹਾਨੂੰ ਵੀ- ਸਾਨੂੰ ਤਾਂ ਸਾਰੀ ਬਸ ਸਮਝ ਜਾਓ ਕੀ ਗਾਲ ਕੱਢਾਂ ਹੁਣ ਮੈਂ।
ਗੇਟ ਤੇ ਇਹਦੇ ਨਵੇਂ ਬਣਾ ਤੇ।
ਤੇ ਗੇਟ ਤਾਂ ਚੱਲ ਹੋ ਜਾਣਗੇ ਸਾਫ਼। ਤੇ ਦੱਸਿਓ ਕਮੈਂਟਾਂ 'ਚ ਤੇ ਸਾਡਾ ਮੱਖਣ ਕਿਵੇਂ ਲੱਗਦਾ ਹੈ ਤੇ ਖੁੱਡਾ ਕਿਵੇਂ ਲੱਗਦਾ ਹੈ।
ਕੀ ਪ੍ਰੋਗਰਾਮ? ਮੱਖਣ
ਉਹ ਖੁੱਡੇ ਤੋਂ ਜ਼ਿਆਦਾ ਮੱਖਣ ਦਾ ਰੋਹ ਪੈਂਦਾ ਹੈ।
ਓਏ ਥੱਲੇ ਦੇਖਦਾ ਹੈ ਤਾਂ।
ਥੱਲੇ ਦੇਖਦਾ, ਲੈ ਥੱਲੇ ਪੈ ਗਿਆ, ਹੁਣ ਦੇਖਦੇ ਸੈੱਟ।
ਥੱਲੇ ਕੀ ਬੈਂਗਣ ਦੇਖਦਾ ਉੱਤੇ।
ਚਲੋ ਮਿਲਦੇ ਆਂ ਜੀ ਕੱਲ ਜੀ।